Channel The R N News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਇੱਕ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਅਧੀਨ ਆਉਂਦੇ ਪਿੰਡ ਜਾਗੋਵਾਲ ਬਾਂਗਰ ਤੋਂ ਪੇਸ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਇੱਕ ਪਰਿਵਾਰ ਨੇ SSP ਗੁਰਦਾਸਪੁਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦੇ ਪਤੀ ਮੈਨੂਅਲ ਮਸੀਹ ਅਤੇ ਪਤਨੀ ਵੀਨਸ ਮਸੀਹ ਨੇ ਦੱਸਿਆ ਕਿ ਉਹਨਾਂ ਦੇ ਹੀ ਪਿੰਡ ਦੇ ਕੁਝ ਲੋਕਾਂ ਵੱਲੋਂ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਸੀ, ਜਿਸ ਦੀ ਇੱਕ ਵੀਡੀਓ ਵੀ ਉਹਨਾਂ ਮੀਡੀਆ ਸਾਹਮਣੇ ਪੇਸ਼ ਕੀਤੀ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਹਾਲਾਂਕਿ ਇਸ ਸੰਬੰਧੀ ਮਾਮਲਾ ਦਰਜ ਕੀਤਾ ਹੈ, ਜਿਸ ਲਈ ਅਸੀਂ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਰ ਉਹਨਾਂ ਇਹ ਵੀ ਕਿਹਾ ਕਿ ਜਿਨ੍ਹਾਂ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਉਹ ਸ਼ਰੇਆਮ ਪਿੰਡ ਵਿੱਚ ਘੁੰਮ ਰਹੇ ਹਨ ਅਤੇ ਸਾਡੀ ਜਾਨ ਨੂੰ ਖਤਰਾ ਹੈ, ਕਿਉਂਕਿ ਉਹਨਾਂ ਵੱਲੋਂ ਸਾਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ SSP ਗੁਰਦਾਸਪੁਰ ਨੂੰ ਗੁਹਾਰ ਲਗਾਈ ਹੈ ਕਿ ਹਮਲਾਵਰਾਂ ਨੂੰ ਕਾਬੂ ਕੀਤਾ ਜਾਵੇ। ਉਧਰ ਸਰਦਾਰ ਦਾਰਾ ਸਿੰਘ ਮੈਂਬਰ ਪੰਚਾਇਤ ਨੇ ਵੀ ਪਰਿਵਾਰ ਲਈ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਥਾਣਾ ਕਾਹਨੂੰਵਾਨ ਦੇ ਐਸਐਚਓ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਆਰੋਪੀਆਂ ਨੂੰ ਜਲਦ ਕਾਬੂ ਕੀਤਾ ਜਾਵੇਗਾ। ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook, Instagram ਤੇ ਸਰਚ, ਲਾਈਕ, ਕਮੈਂਟ ਕਰੋ ਅਤੇ ਜੁੜੇ ਰਹੋ ਸਾਡੇ ਨਾਲ। ਕਾਹਨੂੰਵਾਨ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਵੀਨਸ ਆ, ਮੈਂ ਜਾਗੋਵਾਲ ਬਾਂਗਰ ਦੀ ਰਹਿਣ ਵਾਲੀ ਆ। ਮੇਰਾ ਮਸਲਾ ਇਹ ਆ ਕਿ ਵੋਟਾਂ ਦੇ ਵਿੱਚ ਮੈਨੂੰ ਮੈਂਬਰੀ ਤੇ ਖਿਲਾਰਦੇ ਸੀ ਵਿਰੋਧੀ ਵਿਰੋਧੀ ਧਿਰ, ਅਤੇ ਮੈਂ ਉਹਨਾਂ ਨੂੰ ਮਨਾ ਕਰ ਦਿੱਤਾ। ਮੈਂ ਕਿਹਾ ਕਿ ਮੇਰੇ ਘਰ, ਮਤਲਬ ਕਿ ਮੇਰਾ ਹਸਬੈਂਡ ਜਿਹੜਾ ਉਹ ਡਰਾਈਵਰ ਨੇ, ਉਹ ਬਾਹਰ ਰਹਿੰਦੇ ਆ ਅਤੇ ਮੈਂ ਵੋਟਾਂ 'ਤੇ ਨਹੀਂ ਖਲੋ ਸਕਦੀ, ਮੈਂ ਇਕੱਲੀ ਘਰ ਰਹਿੰਦੀ ਹਾਂ, ਮੇਰੇ ਬੱਚੇ ਬਾਹਰ ਆ ਅਤੇ ਮੈਂ ਨਹੀਂ ਖਲੋ ਸਕਦੀ। ਉਹ ਵਿਰੋਧੀ ਧਿਰ ਨੇ ਮਤਲਬ ਕਿ ਇਹ ਰੰਜਿਸ਼ ਰੰਜਿਸ਼ ਖਾਧੀ ਅਤੇ ਮੈਂ ਥੋੜ੍ਹੇ ਟਾਈਮ ਤੋਂ ਬਾਅਦ 'ਚ ਮੇਰੀ ਹਵੇਲੀ ਆ ਅਤੇ ਚਾਰ ਫੁੱਟ ਦਾ ਗੇਟ ਉਹਨੂੰ ਲੱਗਾ ਸੀਗਾ ਅਤੇ ਮੈਂ ਹੁਣ ਡੰਗਰ ਰੱਖੇ, ਤੂੜੀ ਤੰਦ ਮੈਂ ਸਟਾਉਣਾ ਸੀਗਾ ਅਤੇ ਮੈਂ ਕਿਹਾ ਕਿ ਮੈਂ ਚੱਲ ਚਾਰ ਫੁੱਟ ਤੋਂ ਮੈਂ ਅੱਠ ਫੁੱਟ ਕਰਦੀ ਹਾਂ ਅਤੇ ਮੈਂ ਗੇਟ ਵੀ ਲਾ ਲਿਆ। ਬਾਅਦ 'ਚ ਵਿਰੋਧੀ ਧਿਰ ਨੇ ਆਣ ਕੇ ਮਤਲਬ ਕਿ ਨਾਲੇ ਤਾਂ ਸਾਡੇ 'ਤੇ ਹਮਲਾ ਕੀਤਾ ਅਤੇ ਨਾਲੇ ਸਾਨੂੰ ਮਾਰਿਆ ਕੁੱਟਿਆ, ਨਾਲੇ ਸਾਡਾ ਗੇਟ ਢਾਇਆ। ਅਸੀਂ ਤਿੰਨ ਜਾਣੇ ਸੀ, ਮੇਰਾ ਹਸਬੈਂਡ ਸੀ, ਮੇਰਾ ਛੋਟਾ ਬੇਟਾ ਸੀ ਅਠਾਰਾਂ ਕੁ ਸਾਲ ਦਾ, ਆਪਾਂ ਤਿੰਨੇ ਜਾਣੇ ਆ। ਉਹਨਾਂ ਦੇ ਵਿੱਚੋਂ ਤਾਂ ਸਾਰਾ ਪਰਿਵਾਰ ਹੀ ਮੇਰੇ ਹਿਸਾਬ ਨਾਲ ਤੀਹ ਪੈਂਤੀ ਜਾਣੇ ਹੋਣੇ ਆ ਉਹ, ਵਿੱਚ ਹੀ ਬੁੜੀਆਂ, ਵਿੱਚ ਹੀ ਸਾਰੇ ਬੰਦੇ। ਜੀ ਵੀਡੀਓ ਸਾਡੇ ਕੋਲ ਹੈਗੀ ਆ।
ਬਾਕੀ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਸਾਡਾ ਬਹੁਤ ਸਹਾਇਤਾ ਕੀਤੀ, ਸਾਡੇ ਨਾਲ ਸਾਡੇ ਪਰਚੇ ਦਰਜ ਕੀਤੇ ਆ। ਬਾਕੀ ਇਹ ਬੇਨਤੀ ਆ ਕਿ ਹੁਣ ਉਹ ਸ਼ਰੇਆਮ ਘੁੰਮਦੇ ਫਿਰਦੇ ਆ, ਸਾਨੂੰ ਅਜੇ ਵੀ ਧਮਕੀਆਂ ਦਿੰਦੇ ਆ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਦੁਬਾਰਾ, ਅਤੇ ਸਾਨੂੰ ਇਹ ਖਤਰਾ ਆ, ਡਰ ਆ, ਅਤੇ ਸਾਡੀ ਇਹ ਬੇਨਤੀ ਆ ਕਿ ਉਹ ਉਹਨਾਂ ਨੂੰ ਫੜ ਕੇ ਅਤੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਕਿ ਜਥੇਬੰਦੀਆਂ ਨੂੰ ਨਾਲ ਲੈ ਕੇ ਪੁਲਿਸ ਪ੍ਰਸ਼ਾਸਨ ਅਤੇ ਐਸਐਸਪੀ 'ਤੇ ਉਹ ਦਬਾਅ ਪਾ ਰਹੇ ਆ। ਸਾਨੂੰ ਵਿਸ਼ਵਾਸ ਆ ਕਿ ਐਸਐਸਪੀ ਐਸਐਸਪੀ ਸਾਡੀ ਜ਼ਰੂਰ ਸੁਣਨਗੇ ਅਤੇ ਸਾਨੂੰ ਇਨਸਾ ਇਨਸਾਫ ਦਿਵਾਉਣਗੇ।
ਮੇਰਾ ਨਾਮ ਮਾਨਵ ਮਸੀਹ ਹੈ, ਮੈਂ ਜਾਗੋਵਾਲ ਬੰਗਰ ਰਹਿਣ ਵਾਲਾ। ਮੈਂ ਕਹਿਣਾ ਚਾਹੂੰਗਾ ਜੀ, ਮੈਂ ਪਹਿਲੇ ਵੀ ਮੇਰੀ ਘਰ ਦੀ ਨੇ ਦੱਸ ਦਿੱਤਾ ਜੋ ਵੀ ਵਾਰਦਾਤ ਹੋਈ ਆ। ਅਸੀਂ ਗੇਟ ਕੱਢਣਾ ਚਾਹੁੰਦੇ ਸੀ ਵੀ ਉਹਦੇ ਵਿੱਚ ਸਾਨੂੰ ਇਹਨਾਂ ਨੇ ਗੇਟ ਕੱਢਣ ਨਹੀਂ ਦਿੱਤਾ, ਸਾਡੇ ਨਾਲ ਮਾਰ ਕੁੱਟ ਕੀਤੀ ਔਰ ਤੇਜ਼ ਹਥਿਆਰਾਂ ਨਾਲ ਸਾਡੇ ਨਾਲ ਮਤਲਬ ਵਾਰ ਵਾਰਦਾਤ ਕੀਤੀ ਇਹਨਾਂ ਨੇ ਅਤੇ ਸਾਡੇ ਕੋਲ ਵੀਡੀਓ ਵੀ ਪਈ ਹੈ। ਬਾਕੀ ਅਸੀਂ ਪਰਚੇ ਕਟਾਏ ਆ ਅਤੇ ਇਹਨਾਂ 'ਤੇ ਕੋਈ ਅਜੇ ਕਾਰਵਾਈ ਨਹੀਂ ਹੋਈ। ਬਾਕੀ ਪ੍ਰਸ਼ਾਸਨ ਨੇ ਪਰਚੇ ਸਾਡੇ ਕੱਟੇ ਆ ਅਤੇ ਇਹਨਾਂ 'ਤੇ ਅਜੇ ਪਿੰਡ ਤੁਰੇ ਫਿਰਦੇ ਆ, ਇਹ ਮਤਲਬ ਫੜੇ ਨਹੀਂ ਗਏ। ਅਤੇ ਮੈਂ ਪ੍ਰਸ਼ਾਸਨ ਕੋਲ ਮੰਗ ਮੰਗਦਾ ਵੀ ਇਹ ਇਹਨਾਂ 'ਤੇ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਸੁੱਟਿਆ ਜਾਏ।
ਤਾਰਾ ਸਿੰਘ, ਪੰਚਾਇਤ ਮੈਂਬਰ, ਜਾਗੋਵਾਲ ਬਾਂਗਰ। ਮੈਂ ਇਹ ਕਹਿ ਦੇਣਾ ਵੀ ਉਹ ਗਰੀਬ ਪਰਿਵਾਰ ਆ, ਉਹਨਾਂ ਨਾਲ ਉਹ ਧੱਕੇਸ਼ਾਹੀ ਬਹੁਤ ਕਰਦੇ ਆ। ਮਾਰ ਕਟਾਈ ਹੋਈ ਉਹਨਾਂ ਦੇ ਵਿਚਾਰਿਆਂ ਨੂੰ, ਕੁੱਟਿਆ ਬੜਾ ਉਹਨਾਂ ਨੇ, ਸਭ ਕੁਝ ਕੀਤਾ। ਅਸੀਂ ਚਾਹੁੰਦੇ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।